ਹਾਂਜੀ ਗੁਰਮੁਖ ਪਿਆਰਿਓ, ਆਪਾਂ ਰਲ ਮਿਲ ਕੇ ਵਿਚਾਰਾਂ ਕਰ ਰਹੇ ਹਾਂ gurbani ਦੇ ਅਨੁਸਾਰ ਜੋ ਸੱਤ ਵਾਰ ਸਤਿਗੁਰਾਂ ਬਣਾਏ ਆ, ਸੋਮਵਾਰ, ਮੰਗਲਵਾਰ, ਬੁੱਧਵਾਰ ਇਤਿਆਦਿ। ਸੋ ਆਪਾਂ ਵੀਰਵਾਰ ਤੱਕ ਵਿਚਾਰ ਸਰਵਣ ਪਿੱਛੇ ਕਰ ਰਹੇ ਹਾਂ। ਆਓ ਅੱਜ ਸ਼ੁੱਕਰਵਾਰ ਸਤਿਗੁਰੂ ਕਿਰਪਾ ਕਰ ਰਹੇ ਆ ਕਿ ਇਸ ਸ਼ੁੱਕਰਵਾਰ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ। ਹੋਰ ਸਾਰੇ ਵਹਿਮ ਭਰਮ ਭੁਲੇਖੇ ਕੰਮ ਕਾਰ ਛੱਡ ਕੇ ਜੋ ਸਤਿਗੁਰੂ ਦੱਸ ਰਹੇ ਉਸ ਸ਼ਬਦ ਨੂੰ, ਉਪਦੇਸ਼ ਨੂੰ ਕਮਾਉਣਾ ਕਰੀਏ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਸ਼ੁੱਕਰਵਾਰ ਦੈਂਤਾਂ ਦੇ ਗੁਰੂ ਸ਼ੁਕਰਾਚਾਰੀਏ ਦਾ ਇਹ ਵਾਰ ਆ, ਭਾਵ ਉਹਦੇ ਨਾਮ ਤੇ ਆ। ਵਾਰ ਤਾਂ ਸਾਰੇ ਪਰਮੇਸ਼ਰ ਦੇ ਆ, ਕਿਉਂਕਿ ਸ਼ੁਕਰਾਚਾਰੀਏ ਨੂੰ ਵੀ ਪਰਮੇਸ਼ਰ ਨੇ ਬਣਾਇਆ। ਕਹਿੰਦੇ ਵਾਰ ਦਿਨ ਦੁਆਰਾ ਕਥਨ ਕਰਦੇ, ਹੇ ਭਾਈ ਪ੍ਰਭੂ ਪ੍ਰਮਾਤਮਾ ਸਾਰੇ ਥਾਈਂ ਸਮਾਈ ਵਿਆਪਕ ਹੋ ਰਿਹਾ। ਵਾ ਸ਼ੁੱਕਰਵਾਰ, ਵਾਰ ਹੁੰਦਾ ਵਾਰੀ ਵਾਰੀ ਉਸ ਪਰਮਾਤਮਾ ਦਾ ਸ਼ੁਕਰ ਕੀਏ, ਸ਼ੁਕਰਾਨਾ ਕਰੋ ਜੋ ਪ੍ਰਭੂ ਸਾਰੇ ਥਾਈਂ ਵਿਆਪਕ ਹੋ ਰਿਹਾ ਹੈ। ਉਸ ਪ੍ਰਭੂ ਨੇ ਆਪ ਹੀ ਸ੍ਰਿਸ਼ਟੀ ਉਪਾਈ ਪੈਦਾ ਕੀਤੀ ਹੈ ਤੇ ਸਭ ਸਾਰਿਆਂ ਦੀ ਕੀਮਤ ਪਾਉਣਾ ਕੀਤੀ ਹੈ, ਭਾਵ ਉਹ ਆਪ ਜਾਣਦਾ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸੱਚ ਸੰਜਮ ਕਰਨੀ ਹੈ ਕਾਰ। ਪਾਤਸ਼ਾਹ ਫਰਮਾਉਂਦੇ ਆ, ਜੋ ਗੁਰਮੁਖ ਜਨ ਹੁੰਦੇ ਆ ਉਹ ਉਸ ਪਰਮਾਤਮਾ ਦੇ ਸਰੂਪ ਦੀ ਵਿਚਾਰ ਕਰਦੇ ਆ। ਉਹ ਸੱਚੇ ਸੰਜਮ ਦੀ ਕਾਰ ਹੁੰਦਾ ਤੇ ਭਗਤੀ ਦੀ ਕਰਨੀ ਕਮਾਈ ਕਰਦੇ। ਉਹਨਾਂ ਦਾ ਸੰਜਮ ਵੀ ਸੱਚਾ ਤੇ ਭਗਤੀ ਰੂਪ ਕਰਨੀ ਕਾਰ ਵੀ ਸੱਚੀ ਆ, ਸ਼ੋਭਨੀਕ ਆ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਹਾਂ, ਸ਼ੁੱਕਰਵਾਰ ਦੇ ਰਾਹੀਂ ਸਮਾਪਤੀ ਕਰਦੇ ਹੋਏ ਦੱਸ ਰਹੇ ਆ ਕਿ ਜੋ ਵਰਤ ਨੇਮ ਨਿਯਮ ਅਤੇ ਨਿਤਾ ਪ੍ਰਤੀ ਹਰ ਰੋਜ਼ ਪੂਜਾ ਕਰਨੀ ਆ, ਕਹਿੰਦੇ ਆਪਣਾ ਸਰੂਪ ਬੂਝੇ ਸਮਝੇ ਤੋਂ ਬਗੈਰ ਇਹ ਸਾਰਾ ਕੁਝ ਦਵੈਤ ਭਾਉ ਆ। ਜੇ ਇਨਸਾਨ ਬੰਦੇ ਖੋਜ ਦਿਲ ਹਰ ਰੋਜ਼ ਨਹੀਂ ਨਾ ਬੁੱਝਦਾ, ਅੰਦਰ ਨਹੀਂ ਵੜਦਾ ਆਪਣੇ, ਬਾਹਰ ਦੂਜਿਆਂ ਦੇ ਔਗਣ ਵੇਖੀ ਜਾਂਦਾ, ਉਹ ਕੀ ਕਰਦਾ ਹੈ, ਉਹ ਕਿੱਥੇ ਆਉਂਦਾ ਕਿੱਥੇ ਜਾਂਦਾ ਹੈ, ਕੀ ਖਾਂਦਾ ਕੀ ਪਹਿਨਦਾ ਹੈ। ਕੀੜੀ ਵਾਂਗੂ ਤਰੇੜ ਲੱਭਣੀ ਹੈ ਕਿ ਔਗਣ ਕੋਈ ਲੱਭੇ ਤੇ ਮੈਂ ਉਸ ਔਗਣ ਨੂੰ ਲੈ ਕੇ ਇਹਦੀ ਭੰਡਣੀ ਕਰਾਂ। ਉਹ ਪਿਆਰਿਆ, ਤੈਨੂੰ ਇਸ ਕੰਮ ਲਈ ਨਹੀਂ ਭੇਜਿਆ ਪਰਮਾਤਮਾ ਨੇ, ਤੈਨੂੰ ਬੰਦਗੀ ਕਰਨ ਲਈ ਭੇਜਿਆ ਹੈ। ਤੂੰ ਆਪਣੀ ਬੰਦਗੀ ਕਰ, ਆਪਣਾ ਆਪਾ ਸਵਾਰ। ਜਿਹੜਾ ਕੋਈ ਜੋ ਕਾਜਰ ਕਰ ਰਿਹਾ ਹੈ ਜੋ ਉਹ ਉਹਨੇ ਭੋਗਣਾ ਹੈ। ਜੋ ਕੋਈ ਕਰੇਗਾ ਉਹ ਭਰੇਗਾ, ਜੋ ਮਾਰੇ ਕਹਿੰਦੇ ਸ਼ਰਨ ਪਵੇਗਾ ਸੋ ਤਰੇਗਾ। ਤੂੰ ਉਹਦੀ ਸ਼ਰਨ ਪੈ ਜਾ, ਨਾਮ ਜਪਿਆ ਕਰ। ਇਹ ਸ਼ੁੱਕਰਵਾਰ ਦੀ ਵਿਚਾਰ ਆਪਾਂ ਸਤਿਗੁਰਾਂ ਦਾ ਉਪਦੇਸ਼ ਆਪਣੇ ਹਿਰਦੇ ਰੂਪੀ ਪਿੜ ਪੱਲੇ ਨਾਲ ਬੰਨ੍ਹ ਕੇ ਲਿਜਾਈਏ, ਸੁਖ ਮਾਣੀਏ, ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।